ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਔਰ ਇੱਕ ਵਾਰ ਫੇਰ ਅੱਜ ਅਸੀਂ ਅ, ਬਿਆਸ ਦਰਿਆ ਤੇ ਪਹੁੰਚੇ ਹਾਂ, ਬਾਜੇ ਵਾਲੇ ਬੰਨ੍ਹ ਦੇ ਉੱਪਰ, ਜਿੱਥੇ ਕਿ ਲਗਾਤਾਰ ਵੱਖ-ਵੱਖ ਸਿਆਸੀ ਆਗੂ ਔਰ ਧਾਰਮਿਕ ਸੰਸਥਾਵਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਸੀ। ਸੋ ਟੀਚਰ ਸਾਹਿਬਾਨ ਅੱਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅੱਜ ਸੇਵਾ ਲੈ ਕੇ ਆਏ ਨੇ ਲੋਕ ਇੱਥੇ- ਇੱਥੇ ਤੁਹਾਡੇ ਵੱਲੋਂ ਅ, ਸੀਗਾ, ਲੋਕਾਂ ਨੂੰ ਕਿਹਾ ਗਿਆ ਸੀਗਾ?
ਹਾਂਜੀ, ਅ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਵੇਂ ਜਿਵੇਂ ਬਿਆਸ ਦਰਿਆ ਦਾ ਪੱਧਰ ਵਧਿਆ ਵਾ ਤੇ ਪਿੰਡ ਬਾਜਾ ਤੋਂ ਦਿੱਲੀ ਕਟੜਾ ਐਕਸਪ੍ਰੈਸ ਵੇ ਤੱਕ ਜੋ ਸਰ- ਜੋ ਲੋਕਾਂ ਵੱਲੋਂ ਲਾਇਆ ਬੰਨ੍ਹ, ਉਸ ਨੂੰ ਬਚਾਉਣ ਦੀ ਜੋ ਸੇਵਾ ਚੱਲ ਰਹੀ ਸੀ, ਉਸ ਦੇ ਵਿੱਚ ਅੱਜ ਸਾਨੂੰ ਬਹੁਤ ਵੱਡਾ ਸਾਥ ਮਿਲਿਆ।
ਜੀ। ਜੀ।
ਪਟਿਆਲਾ ਤੋਂ ਸਾਡੇ ਸਾਥੀ ਜਗਦੀਪ ਸ਼ਰਮਾ ਜੀ, ਜਗਪਾਲ ਚਾਹਲ ਜੀ, ਜਲੰਧਰ ਤੋਂ ਸਾਡੇ ਸਾਥੀ ਬੇਅੰਤ ਸਿੰਘ ਭਦਮਾ ਜੀ, ਜੋ ਵੱਡੀ ਆਰਥਿਕ ਮਦਦ ਲੈ ਕੇ ਸਾਡੇ ਕੋਲ ਇੱਥੇ ਪਹੁੰਚੇ ਨੇ। ਤੇ ਜਿੱਥੇ ਆਰਥਿਕ ਮਦਦ ਆ, ਉੱਥੇ ਸਾਡੇ ਵਾਸਤੇ ਬਹੁਤ ਵੱਡਾ ਹੌਸਲਾ ਕਿ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਵਰਗਾਂ ਦੇ ਜਿਹੜੇ ਲੋਕ ਆ, ਉਹ ਸਾਡੇ ਕੋਲ ਪਹੁੰਚ ਰਹੇ ਨੇ। ਜਿਸ ਤਰ੍ਹਾਂ ਅਸੀਂ ਜਥੇਬੰਦੀਆਂ ਦੇ ਵਿੱਚ ਇੱਕ ਨਾਅਰਾ ਦਿੰਦੇ ਹੁੰਦੇ ਆ ਕਿ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਤੇ ਅੱਜ ਵਾਕਿਆ ਹੀ ਉਹ ਲੋਕਾਂ ਨੇ ਸੱਚ ਕਰ ਵਿਖਾਇਆ।
ਜੀ।
ਜਿੱਥੇ ਸਾਡੇ ਕੋਲ ਵੱਖ-ਵੱਖ ਰਾਜਨੀਤਿਕ ਪਾਰਟੀਆਂ ਜਾਂ ਸਮਾਜ ਸੇਵੀ ਸੰਸਥਾਵਾਂ ਪਹੁੰਚ ਰਹੀਆਂ ਨੇ, ਅੱਜ ਇਹ ਸਾਡਾ ਮੁਲਾਜ਼ਮ ਵਰਗ ਸਾਡੇ ਨਾਲ ਖੜਾ ਵਾ ਤੇ ਇਸ ਇਲਾਕੇ ਨੂੰ, ਜਿੱਥੇ ਬਤਾਲੀ ਸੌ ਏਕੜ ਜਿਹੜੀ ਜ਼ਮੀਨ ਆ ਅਪ- ਨੂੰ ਬਚਾਉਣ ਲਈ ਜੋ ਆਪਾਂ ਇੱਥੇ ਯੁੱਧ ਲੜ ਰਹੇ ਆ, ਉਹਦੇ ਵਿੱਚ ਇੱਕ ਵੱਡਾ ਸਾਥ ਲੈ ਕੇ ਸਾਥੀ ਪਹੁੰਚੇ ਨੇ।
ਜੀ।
ਅਸੀਂ ਇਲਾਕੇ ਵੱਲੋਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ।
ਜੀ, ਧੰਨਵਾਦ ਜੀ। ਅ, ਕੀ ਨਾਮ ਸਰ ਤੁਹਾਡਾ?
ਅ, ਜਗਦੀਪ ਸ਼ਰਮਾ।
ਅ, ਕਿਹੜੀ ਜਗ੍ਹਾ ਤੋਂ ਆਏ ਸਰ?
ਅ, ਮੈਂ ਪਟਿਆਲੇ ਤੋਂ ਆਇਆ ਜੀ।
ਅ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ, ਤੁਸੀਂ ਆ ਕੇ ਦੇਖਿਆ ਹੁਣ ਇਸ ਜਗ੍ਹਾ ਤੇ?
ਕੱਲ ਅਸੀਂ ਵੀ ਫੇਸਬੁੱਕ ਰਾਹੀਂ ਜਦੋਂ ਦੇਖਿਆ ਕਿ ਇੱਥੇ ਬਹੁਤ ਹੀ ਹਾਲਾਤ ਮਾੜੇ ਨੇ ਔਰ ਜਿਸ ਤਰ੍ਹਾਂ ਰਛਪਾਲ ਨੇ ਮਤਲਬ ਕਿ ਉਹਦੇ 'ਚ ਇੱਕ ਕਿਹਾ ਕਿ ਅਸੀਂ ਲਗਭਗ ਜਿਹੜਾ ਇਹ ਬੰਨ੍ਹ ਲਗਾਤਾਰ ਮਜ਼ਬੂਤ ਕਰ ਰਹੇ ਹਾਂ ਤਾਂ ਕਿ ਬ- ਅ, ਜਿਹੜੀ ਬਿਆਲੀ ਸੌ ਏਕੜ ਜਿਹੜੀ ਜ਼ਮੀਨ ਹੈ ਔਰ ਲਗਭਗ ਤਿੰਨ ਚਾਰ ਸੌ ਜਿਹੜੇ ਘਰ ਨੇ, ਉਹਨਾਂ ਨੂੰ ਬਚਾਇਆ ਜਾ ਰਿਹਾ।
ਜੀ। ਜੀ। ਜੀ।
ਤਾਂ ਮੈਂ ਆਪਣੇ ਸਾਰੇ ਸਾਥੀਆਂ ਨਾਲ ਫਿਰ ਅਸੀਂ ਵਿਚਾਰ ਚਰਚਾ ਕੀਤੀ, ਕਿਉਂਕਿ ਜੇ ਅਸੀਂ ਇਹ ਚੀਜ਼ ਨੂੰ ਬਚਾ ਗਏ ਤਾਂ ਉਹ ਸਾਡੇ ਲਈ ਜ਼ਿਆਦਾ ਲਾਹੇਵੰਦ ਹੋਏਗੀ, ਕਿਉਂਕਿ ਬਾਅਦ ਦੇ ਵਿੱਚ ਜਿਵੇਂ ਆਪਾਂ ਦੇਖਿਆ ਕਿ ਲੋਕ ਲੰਗਰ ਲੈ ਕੇ ਜਾਂਦੇ ਨੇ ਜਾਂ ਉਹ ਕਰਦੇ ਨੇ, ਉਹ ਠੀਕ ਹੈ, ਸਾਡਾ ਇੱਕ ਕਲਚਰ ਹੈਗਾ, ਪੰਜਾਬੀਆਂ ਦਾ ਸੁਭਾਅ ਹੈ ਕਿ ਅਸੀਂ ਕਰਦੇ ਹਾਂ ਮਦਦ, ਲੇਕਿਨ ਅੱਜ ਮਦਦ ਦੀ ਜ਼ਿਆਦਾ ਲੋੜ ਹੈ।
ਜੀ। ਜੀ। ਜੀ।
ਤਾਂ ਰਛਪਾਲ ਨਾਲ ਰਾਤ ਫੋਨ ਕੀਤਾ, ਇਹਨਾਂ ਨੇ ਸਾਨੂੰ ਮੰਗ ਰੱਖੀ ਕਿ ਸਾਨੂੰ ਡੀਜ਼ਲ ਦਾ ਪ੍ਰਬੰਧ ਕੀਤਾ ਜਾਵੇ।
ਜੀ।
ਤੋਂ ਮੇਰੇ ਸਾਰੇ ਸਾਥੀਆਂ ਵੱਲੋਂ ਅੱਜ ਅਸੀਂ ਇਕਵੰਜਾ ਹਜ਼ਾਰ ਰੁਪਏ ਹੈ ਜਿਹੜਾ ਉਹ ਰਛਪਾਲ ਜੀ ਨੂੰ ਦਿੱਤਾ ਹੈ। ਠੀਕ ਹੈ, ਹੋਰ ਵੀ ਮਦਦ ਜਿੰਨੀ ਹੋ ਸਕੇਗੀ ਅਸੀਂ ਜਾਰੀ ਰੱਖਾਂਗੇ। ਪੂਰੇ ਪੰਜਾਬ ਤੋਂ ਮੇਰੀ ਹੱਥ ਬੰਨ੍ਹ ਕੇ ਸਾਰੇ ਲੋਕਾਂ ਨੂੰ ਅ, ਅਪੀਲ ਹੈ, ਜਿੰਨੇ ਵੀ ਲੋਕ ਸੁਣ ਰਹੇ ਨੇ, ਕਿ ਬਾਅਦ ਵਿੱਚ ਮਦਦ ਕਰਨ ਨਾਲੋਂ ਅੱਜ ਆਪਾਂ ਇਹਨਾਂ ਦਾ ਸਾਥ ਦਈਏ। ਇੱਕ ਤਹੱਈਆ ਕਰ ਰਹੇ ਨੇ, ਜਿਹੜਾ ਇੰਨਾ ਵੱਡਾ ਕਾਰਜ ਕਰਨਾ ਹੈ ਉਹ ਇਹ ਕਰ ਰਹੇ ਨੇ, ਆਪਾਂ ਨੂੰ ਲਾਮਬੱਧ ਹੋ ਕੇ ਇਹਨਾਂ ਦੇ ਨਾਲ ਖੜਨਾ ਚਾਹੀਦਾ ਹੈ। ਅਸੀਂ ਅੱਗੇ ਤੋਂ ਵੀ ਸਮੇਂ-ਸਮੇਂ ਤੇ ਜਿਵੇਂ ਵੀ ਸਾਨੂੰ ਸੇਵਾ ਲੱਗੂਗੀ ਅਸੀਂ ਸਾਥ ਦੇਵਾਂਗੇ। ਔਰ ਇੱਕ ਵਾਰ ਫੇਰ ਮੈਂ ਇਹਨਾਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਕਿ ਜਿਹੜਾ ਇੰਨੀ ਮਿਹਨਤ ਨਾਲ ਇਹਨਾਂ ਨੇ ਕੰਮ ਕੀਤਾ ਹੈ ਔਰ ਪ੍ਰਮਾਤਮਾ ਦੇ ਜਿਹੜੀ ਹੈਗੀ ਹੈ ਉਹ ਕਚਹਿਰੀ ਵਿੱਚ ਇਹ ਵੀ ਕਿਤੇ ਨਾ ਕਿਤੇ ਲੇਖਾ ਲਿਖਿਆ ਜਾਂਦਾ ਹੈ ਔਰ ਪ੍ਰਮਾਤਮਾ ਇਹਨਾਂ ਦੀ ਮਿਹਨਤ ਨੂੰ ਸਫਲ ਕਰੂਗਾ ਤੇ ਅਸੀਂ ਸਾਰੇ ਮਿਲ ਕੇ ਜਿਹੜੀ ਇਹ ਅ, ਬਿਆਲੀ ਸੌ ਏਕੜ ਦੀ ਸਾਡੀ ਹੈਗੀ ਹੈ ਜ਼ਮੀਨ ਤੇ ਸਾਡੇ ਪਿੰਡ ਨੇ, ਸਾਡੇ ਘਰ ਨੇ, ਅਸੀਂ ਇਹਨਾਂ ਨੂੰ ਬਚਾਉਣ ਵਿੱਚ ਕਾਮਯਾਬ ਹੋਵਾਂਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ, ਪਿੰਡ ਭਦਮਾ ਸ਼ਾਹਕੋਟ ਤੋਂ ਆਏ ਹਾਂ ਅਸੀਂ।
ਅਸੀਂ ਇੱਥੇ ਦੇਖਣ ਆਏ ਸੀ ਵੀ ਬਹੁਤ ਹਾਲਾਤ ਮਾੜੇ ਸੀ, ਜਿਸ ਤਰ੍ਹਾਂ ਸਾਨੂੰ ਫੇਸਬੁੱਕ ਤੋਂ ਪਤਾ ਲੱਗਾ ਤੇ ਵੀਰ ਨਾਲ ਗੱਲ ਹੋਈ ਸੀ ਰਾਤ ਤੇ ਕਹਿੰਦੇ ਵੀ ਸਾਨੂੰ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਆ ਤਾਂ ਕਿ ਬੰਨ੍ਹ ਦੇ ਉੱਤੇ ਮਿੱਟੀ ਪਾਈ ਜਾ ਸਕੇ, ਟਰੈਕਟਰ ਚੱਲਦੇ ਆ।
ਜੀ। ਜੀ। ਜੀ।
ਤੇ ਅਸੀਂ ਅੱਜ ਇਹਨਾਂ ਦਾ ਮਦਦ ਕਰਨ ਆਏ ਆ, ਵਿਸ਼ਵਾਸ ਵੀ ਦਿਵਾਉਣ ਆਏ ਆ ਕਿ ਅਸੀਂ ਹੋਰ ਵੀ ਮਦਦ ਕਰਾਂਗੇ।
ਜੀ।
ਅੱਜ ਅਸੀਂ ਇਕਵੰਜਾ ਹਜ਼ਾਰ ਰੁਪਈਆ ਆਪਦੇ ਟੀਚਰ ਭਾਈਚਾਰੇ ਵੱਲੋਂ, ਜ਼ਿਲ੍ਹਾ ਜਲੰਧਰ ਵੱਲੋਂ ਇਹਨਾਂ ਨੂੰ ਅੱਜ ਇੱਥੇ ਦੇ ਦਿੱਤਾ ਵਾ ਤੇ ਅੱਗੇ ਵਾਸਤੇ ਵੀ ਜੇ ਲੋੜ ਪੈਂਦੀ ਆ ਤਾਂ ਅਸੀਂ ਹਰ ਤਰੀਕੇ ਨਾਲ ਹਾਜ਼ਰ ਰਵਾਂਗੇ ਇੱਥੇ।
ਜੀ।
ਤੇ ਬਾਕੀ ਇਹ ਹਾਲਾਤ ਬਿਆਸ ਦਰਿਆ ਦੇ ਜੋ ਅਸੀਂ ਦੇਖਦੇ ਪਏ ਆ, ਬਹੁਤ ਮਾੜੇ ਹਾਲਾਤ ਆ, ਲੋਕਾਂ ਦਾ ਬਹੁਤ ਨੁਕਸਾਨ ਹੋਇਆ ਪਿਆ ਵਾ।
ਜੀ।
ਤੇ ਇੱਧਰਲੇ ਪਾਸੇ ਜੇ ਬੰਨ੍ਹ ਬਚ ਜਾਂਦਾ ਤੇ ਇੱਧਰਲੇ ਲੋਕ ਜਿਹੜੇ ਫਸਲਾਂ ਤੇ ਪਿੰਡ ਆ ਉਹ ਬਚ ਜਾਣਗੇ। ਇੱਧਰ ਇੱਕ ਪਾਸਾ ਤਾਂ ਲਗਭਗ ਖਤਮ ਹੋ ਹੀ ਚੁੱਕਾ ਵਾ, ਦੂਜੀ ਸਾਈਡ ਬਚ ਜਾਵੇ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ।
ਜੀ ਜੀ
ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ ਤੁਹਾਡਾ?
ਸਰ, ਮੇਰਾ ਜਗਪਾਲ ਚਾਹਲ, ਪਟਿਆਲੇ ਤੋਂ ਆਇਆ ਸੀ।
ਜੀ। ਜੀ।
ਅ, ਰਿਸ਼ਪਾਲ ਹੋਣਾਂ ਨਾਲ ਗੱਲ ਹੋਈ ਸੀਗੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖ ਰਹੇ ਹਾਂਗੇ ਜਦੋਂ ਦੀ ਪੰਜਾਬ ਦੇ ਵਿੱਚ ਕਰੋਪੀ ਹੈਗੀ, ਉਹ ਹੜ੍ਹਾਂ ਦੀ ਕਰੋਪੀ ਹੈ, ਕੁਦਰਤੀ ਮਾਰ ਇੱਕ ਪੈ ਰਹੀ ਹੈਗੀ, ਜਿਹਦੇ ਵਿੱਚ ਅ, ਮੇਰੇ ਖਿਆਲ ਦੇ ਵਿੱਚ ਪੰਜਾਬੀਆਂ ਨੂੰ ਨਿੱਤ ਮੁਹਿੰਮਾਂ ਪੈਂਦੀਆਂ ਨੇ ਤੇ ਪੰਜਾਬੀਆਂ ਨੂੰ ਇਸ ਚੀਜ਼ ਦਾ ਮਾਣ ਵੀ ਹੈ ਕਿ ਅਸੀਂ ਡਟ ਕੇ ਉਹਨਾਂ ਚੀਜ਼ਾਂ ਦਾ ਮੁਕਾਬਲਾ ਕਰਦੇ ਆਂਗੇ।
ਜੀ। ਜੀ। ਜੀ ਬਿਲਕੁਲ।
ਤਾਂ ਸਾਡੇ ਪਟਿਆਲੇ ਅ, ਯੂਨਿਟ ਵੱਲੋਂ ਇੱਕ ਤਹੱਈਆ ਹੋਇਆ ਸੀਗਾ ਕਿ ਕਿਉਂ ਨਾ ਇਹਨਾਂ ਸਾਥੀਆਂ ਦੀ ਮਦਦ ਕੀਤੀ ਜਾਵੇ।
ਜੀ।
ਅ, ਜਿਵੇਂ ਰਿਸ਼ਪਾਲ ਉਹਨਾਂ ਨੇ ਕਿਹਾ ਕਿ ਹਰੇਕ ਸਿਸਟਮ ਦੇ ਵਿੱਚ ਇੱਕ ਜਥੇਬੰਦਕ ਤੌਰ ਤੇ, ਚਾਹੇ ਉਹ ਸਾਡੇ ਧਾਰਮਿਕ ਜਥੇਬੰਦੀਆਂ ਹੋਣ, ਚਾਹੇ ਉਹ ਮੁਲਾਜ਼ਮ ਜਾਂ ਕਿਸਾਨ ਜਥੇਬੰਦੀਆਂ ਹੋਣ, ਏਕਾ ਹੋ ਕੇ, ਇੱਕ ਕਰ ਹੋ ਕੇ ਇਹਨਾਂ ਚੀਜ਼ਾਂ ਨੂੰ ਅਸੀਂ ਆਪਣਾ ਬਚਾਅ ਕਰ ਦਿਆਂਗੇ।
ਜੀ।
ਜੇਕਰ ਜਿਵੇਂ ਪਹਿਲਾਂ ਗੱਲ ਹੋਈ ਹੈ ਵੀ ਇਹ ਇੱਧਰਲੇ ਏਰੀਆ ਜਿਹੜਾ ਜੇ ਉਹ ਬਚ ਜਾਂਦਾ ਹੈਗਾ, ਕਿਉਂਕਿ ਬਚਣਾ ਤਾਂ ਇੱਕ ਮਨੁੱਖ ਦਾ ਵੀ ਬਹੁਤ ਜ਼ਰੂਰੀ ਹੁੰਦਾ ਹੈਗਾ।
ਜੀ। ਜੀ ਬਿਲਕੁਲ।
ਤੇ ਇੱਥੇ ਤਾਂ ਬਹੁਤ ਵੱਡੀ ਇੱਕ ਆਪਣਾ ਜ਼ਮੀਨ ਹੈਗੀ, ਬਹੁਤ ਲੋਕ ਨੇ, ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹੈਗੇ ਕਿ ਜਿਸ ਤਰ੍ਹਾਂ ਦੀ ਵੀ ਮਦਦ ਸਾਨੂੰ ਇਹ ਕਹਿਣਗੇ, ਇੱਥੇ ਦੀ ਲੋੜ ਹੋਊਗੀ, ਅਸੀਂ ਹਰ ਹਾਲ ਦੇ ਵਿੱਚ ਇਹਨਾਂ ਕੋਲੇ ਪੁੱਜਦੀ ਕਰਾਂਗੇ, ਚਾਹੇ ਉਹ ਫਾਈਨੈਂਸ਼ੀਅਲੀ ਹੋਵੇ, ਚਾਹੇ ਉਹ ਫਿਜ਼ੀਕਲੀ ਮਦਦ ਹੋਵੇ, ਅਸੀਂ ਇਹਨਾਂ ਦੀ ਹਰ ਹਾਲ ਦੇ ਵਿੱਚ ਮਦਦ ਕਰਾਂਗੇ ਤੇ ਏਕੇ ਨਾਲ ਹੀ ਇਸ ਕਰੋਪੀ ਤੋਂ, ਇਸ ਕੁਦਰਤ ਦੀ ਮਾਰ ਤੋਂ ਬਚਿਆ ਜਾ ਸਕਦਾ ਤੇ ਅਸੀਂ ਬਚਾਂਗੇ।
ਜੀ। ਜੀ। ਸੋ ਸਰਪੰਚ ਸਾਹਿਬ, ਧਾਰਮਿਕ ਅ, ਆਗੂਆਂ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਸੀ, ਸਿਆਸੀ ਲੋਕਾਂ ਨੇ ਵੀ ਆਪਣਾ ਯੋਗਦਾਨ ਪਾਇਆ ਅੱਜ, ਔਰ ਅੱਜ ਟੀਚਰ ਯੂਨੀਅਨ ਵਾਲੇ ਅ, ਅ, ਲੋਕ ਵੀ ਆਏ ਨੇ, ਸੋ ਕੀ ਕਹਿਣਾ ਚਾਹੋਗੇ ਜੀ?
ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਆ ਕਿ ਵੀ ਇਸ ਟਾਈਮ ਪੰਜਾਬ ਤੇ ਪਾਣੀ ਦੀ ਮਾਰ ਪੈ ਰਹੀ ਆ ਤਕਰੀਬਨ ਬਿਆਸ ਤੋਂ ਲੈ ਕੇ ਰਾਵੀ, ਬਿਆਸ, ਜਿੰਨੇ ਦਰਿਆ ਵੀ ਸਾਰੇ ਆਪਣੇ ਉਫਾਨ ਤੇ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ।
ਜਿੱਥੇ ਜਿੱਥੇ ਵੀ ਬੰਨ੍ਹ ਲੱਗੇ ਆ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ, ਅਜੇ ਬਚਾਈ ਖੜੇ ਆ।
ਜੀ। ਜੀ।
ਜਿਹੜੇ ਸਰਕਾਰਾਂ ਤੇ ਛੱਡ ਦਿੰਦੇ ਆ ਵੀ ਸਰਕਾਰਾਂ ਕਰਨਗੀਆਂ, ਉਹਨਾਂ ਦਾ ਅੱਜ ਬੁਰੇ ਹਾਲਾਤ ਆ ਜੀ।
ਜੀ।
ਤੋਂ ਸਾਡੇ ਕੁਝ ਸੰਸਥਾਵਾਂ, ਸਾਡੇ ਇਹ ਮਹਿਮਦਵਾਲ ਤੋਂ ਬਾਬਾ ਜੈ ਸਿੰਘ ਜੀ, ਉਹ ਸਾਡੀ ਫਾਈਨੈਂਸ਼ੀਅਲ ਤੇ ਸੰਗਤ ਲੈ ਕੇ ਵੀ ਬਹੁਤ ਸਾਡੀ ਸੇਵਾ ਕਰ ਰਹੇ ਆ।
ਜੀ।
ਹੋਰ ਸੰਸਥਾਵਾਂ ਵੀ ਸਾਡੇ ਮਦਦ ਕਰ ਰਹੇ ਆ।
ਜੀ।
ਹੁਣ ਅੱਜ ਜਿਸ ਤਰ੍ਹਾਂ ਪਟਿਆਲਾ ਤੋਂ, ਜਲੰਧਰ ਤੋਂ, ਸ਼ਾਹਕੋਟ ਤੋਂ ਸਾਡੇ ਟੀਚਰ ਭਾਈਚਾਰੇ ਦੇ ਵੀਰ ਆਏ ਆ ਤੇ ਉਹ ਸਾਡੀ ਫਾਈਨੈਂਸ਼ੀਅਲ ਮਦਦ ਕਰ ਰਹੇ ਆ, ਕਿਉਂਕਿ ਇੱਥੇ ਖਰਚਾ ਵੀ ਬਹੁਤ ਹੋ ਰਿਹਾ।
ਜੀ।
ਤੇ ਜਿੱਦਾਂ ਆਪਣੇ ਪੰਜਾਬੀ ਭਾਈਚਾਰੇ ਦਾ ਸੁਭਾਅ ਹੈ ਕਿ ਜਿੱਥੇ ਕਿਤੇ ਵੀ ਮੁਸੀਬਤ ਪੈਂਦੀ ਹੈ ਨਾ, ਤੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਜਾਂਦੇ ਹਨ।
ਜੀ।
ਅਸੀਂ ਸੋਸ਼ਲ ਮੀਡੀਆ ਤੇ ਚਲੋ ਜਿਸ ਤਰ੍ਹਾਂ ਵੀ ਪਾਇਆ ਵੀ ਸਾਡੀ ਮਦਦ ਕੀਤੀ ਜਾਵੇ, ਤੇ ਅੱਜ ਅਸੀਂ ਟੀ ਵੀ ਤੇ ਵੀ ਦੇਖ ਰਹੇ ਹਾਂ ਵੀ ਜਿੱਥੇ ਸਰਕਾਰ ਨਹੀਂ ਪਹੁੰਚ ਸਕਦੀ ਉੱਥੇ ਆਪਣੇ ਨੌਜਵਾਨ ਉੱਥੇ ਟਰੈਕਟਰ ਟਰਾਲੀਆਂ ਲੈ ਕੇ ਤੇ ਉਹਨਾਂ ਦੀ ਮਦਦ ਕਰ ਰਹੇ ਆ, ਬੇੜੀਆਂ ਲੈ ਕੇ ਵੀ ਉਹਨਾਂ ਨੂੰ ਕੱਢ ਰਹੇ ਬਾਹਰ।
ਜੀ। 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 ਜੀ।
ਤੇ ਇਹਨਾਂ ਵੀਰਾਂ ਦੀ ਮਦਦ ਨਾਲ ਜੇ ਅਸੀਂ ਇਸ ਬੰਨ੍ਹ ਨੂੰ ਬਚਾ ਲੈਂਦੇ ਹਾਂ ਨਾ, ਤੇ ਜਿਹੜੀ ਬਾਅਦ ਚ ਮਦਦ ਲੈਣ ਨਾਲੋਂ ਅੱਜ ਜਿਹੜੀ ਇਹਨਾਂ ਦੀ ਮਦਦ ਆ, ਉਹ ਜੇਕਰ ਪੰਜਾਹ ਜਾਂ ਸੱਠ ਹਜ਼ਾਰ ਹੈ ਨਾ, ਉਹ ਸੱਠ ਲੱਖ ਦੇ ਬਰਾਬਰ ਹੈ ਜੀ।
ਜੀ। ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਅ, ਮਾਸਟਰ ਰੇਸ਼ਮ ਸਿੰਘ ਜੀ ਅ, ਸਾਡੇ ਨਾਲ ਮੌਜੂਦ ਨੇ ਔਰ ਸਰ ਤੁਹਾਡੀ ਯੂਨੀਅਨ ਦੇ ਅ, ਬੜੀ ਦੂਰ ਤੋਂ ਪਟਿਆਲੇ ਤੋਂ ਟੀਚਰ ਸਾਹਿਬਾਨ ਆਏ ਨੇ, ਸੋ ਕੀ ਕਹਿਣਾ ਚਾਹੋਗੇ ਜੀ?
ਅਸੀਂ ਜਿਹੜਾ ਬੰਨ ਅੰਮ੍ਰਿਤਪੁਰ ਤੋਂ ਲੈ ਕੇ ਬਾਜੇ ਤੱਕ ਤਕਰੀਬਨ ਬਤਾਲੀ ਸੌ ਏਕੜ ਜ਼ਮੀਨ ਤੇ ਸੌ ਤੋਂ ਡੇਢ ਸੌ ਦੇ ਕਰੀਬ ਘਰ ਆ, ਜਿਨ੍ਹਾਂ ਦੇ ਵਿੱਚ ਇਹ ਦਰਿਆ ਬਿਆਸ ਦੇ ਪਾਣੀ ਦਾ ਖਤਰਾ ਬਣਿਆ ਹੈ।
ਜੀ।
ਵਿਸ਼ੇਸ਼ ਤੌਰ ਤੇ ਅਧਿਆਪਕ ਸਾਥੀ ਸਾਡੇ ਜਗਦੀਪ ਸ਼ਰਮਾ, ਜਗਪਾਲ ਚਾਹਲ ਜੀ ਪਟਿਆਲੇ ਤੋਂ ਤੇ ਸ਼ਾਹਕੋਟ ਤੋਂ ਬੇਅੰਤ ਸਿੰਘ ਜੀ ਪਹੁੰਚੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਰਥਿਕ ਮਦਦ ਕੀਤੀ ਹੈ ਤੇ ਅੱਗੇ ਤੋਂ ਵੀ ਹੌਸਲਾ ਅਫਜ਼ਾਈ ਕੀਤੀ ਹੈ ਕਿ ਅਸੀਂ ਨਾਲ ਖੜ੍ਹੇ ਹਾਂ ਤੁਹਾਡੇ, ਕਿਉਂਕਿ ਹੜ੍ਹ ਆ ਜਾਣ ਤੋਂ ਬਾਅਦ 'ਚ ਮਦਦ ਕਰਨਾ ਇੱਕ ਵੱਖਰੀ ਗੱਲ ਆ, ਪਰ ਉਹਨੂੰ ਪਹਿਲਾਂ ਬਚਾ ਲੈਣਾ, ਉਸ ਏਰੀਏ ਨੂੰ ਪਹਿਲਾਂ ਬਚਾ ਲੈਣਾ, ਉਹ ਕਰੋੜਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ।
ਜੀ। ਜੀ।
ਇਹਨਾਂ ਦੇ ਬਹੁਤ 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 ਧੰਨਵਾਦੀ ਹਾਂ ਅਸੀਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਡੇ ਨਾਲ ਜੁੜੇ ਰਹਿਣਗੇ ਇਸੇ ਤਰ੍ਹਾਂ।
ਸੋ ਇਹ ਇਹ ਬੜੀ ਵੱਡੀ ਗੱਲ ਹੈ ਕਿ ਜ- ਜਿਸ ਦੇ ਤੋਂ ਪਾਣੀ ਆਇਆ ਔਰ ਲਗਭਗ ਉਹ ਪ੍ਰਮਾਤਮਾ ਦੀ ਕਿਰਪਾ ਕਹਿ ਲਓ ਕਿ ਇਹ ਬੰਨ ਜਿਹੜਾ ਇਹ ਸੇਫ ਚੱਲ ਰਿਹਾ ਹੈ ਔਰ ਸੰਗਤਾਂ ਦਾ ਵੀ ਬੜਾ ਸਹਿਯੋਗ ਰਿਹਾ ਇਹਦੇ ਵਿੱਚ, ਔਰ ਤੁਸੀਂ ਬੜੇ ਕਿਸਮਤ ਵਾਲੇ ਹੋ ਕਿ ਇਸ ਬੰਨ ਦੇ ਉੱਪਰ ਤੁਹਾਨੂੰ ਅ, ਜਿਹੜੀ ਮਦਦ ਹੈ ਉਹ ਵੀ ਅ, ਪੂਰੀ ਅ, ਵਧੀਆ ਲੈਵਲ ਤੇ ਜਿਹੜੀ ਉਹ ਮਦਦ ਧਾਰਮਿਕ ਔਰ ਸਿਆਸੀ ਲੋਕਾਂ ਵੱਲੋਂ ਵੀ ਮਿਲ ਰਹੀ ਹੈ।
ਜੀ, ਇਹ ਵਿਸ਼ੇਸ਼ ਤੌਰ ਤੇ ਬਾਬਾ ਜੈ ਸਿੰਘ ਜੀ ਜਿਹੜੇ ਬਹੁਤ ਆਰਥਿਕ ਮਦਦ ਕਰ ਰਹੇ, ਨਾਲ ਦੀ ਨਾਲ ਸੰਗਤ ਲੈ ਕੇ ਢਾਈ ਸੌ ਤੋਂ ਤਿੰਨ ਸੌ ਦੇ ਕਰੀਬ ਸੰਗਤ ਲੈ ਕੇ ਪਹੁੰਚਦੇ ਆ।
ਜੀ।
ਉਹਨਾਂ ਦੀ ਬਦੌਲਤ ਹੀ ਇਹ ਬੰਨ ਬਚਿਆ ਹੈ, ਨਹੀਂ ਤਾਂ ਇਹ ਕਦੋਂ ਦਾ ਹੀ ਰੁੜ ਜਾਣਾ ਸੀ ਤੇ ਨੁਕਸਾਨ ਬਹੁਤ ਭਾਰੀ ਨੁਕਸਾਨ ਹੋਣਾ ਸੀ ਲੋਕਾਂ ਦਾ।
ਜੀ ਜੀ।
ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਸੋ ਬਿਲਕੁਲ ਅ, ਗੱਲਬਾਤ ਕਰ ਰਹੇ ਸੀ ਟੀਚਰ ਸਾਹਿਬਾਨ ਜਿਹੜੇ ਕਿ ਪਟਿਆਲੇ ਤੋਂ ਆਏ ਨੇ, ਜਿਨ੍ਹਾਂ ਨੇ ਆਪਣੇ ਵਿਚਾਰ ਜਿਹੜੇ ਉਹ ਸਾਡੇ ਨਾਲ ਸਾਂਝੇ ਕੀਤੇ। ਕੈਮਰਾ ਪਰਸਨ ਰਾਹੁਲ ਸ਼ਰਮਾ ਦੇ ਨਾਲ ਜਸਦੇਵ ਸਿੰਘ ਝੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੁਧਿਆਣਾ।